ਦੇਖੋ, ਉਹ ਤੇ ਹੈ ਕਿ ਹਾਲੇ ਅਸੀਂ ਪਹਿਲ ਦਿੱਤੀ ਹੈ ਜਿਹੜੀ ਧਾਰਮਿਕ ਸੇਵਾ ਨੂੰ, ਔਰ ਜਿੰਨੇ ਦਿਨ ਧਾਰਮਿਕ ਸੇਵਾ ਚੱਲਦੀ ਹੈ, ਪਹਿਲਾਂ ਧਾਰਮਿਕ ਸੇਵਾ ਪੂਰੀ ਹੋਏਗੀ, ਫਿਰ ਉਸ ਤੋਂ ਬਾਅਦ ਪਾਰਟੀ ਦੀਆਂ ਮੀਟਿੰਗਾਂ ਹੋਣਗੀਆਂ। ਤੇ ਨੈਚੁਰਲੀ ਇਸ ਵੇਲੇ ਬਹੁਤ ਵੱਡੇ ਕੰਮ ਜਿਹੜੇ ਆ ਨਾਲ ਨਾਲ ਸ਼ੁਰੂ ਹੋ ਗਏ। ਇੱਕ ਤਾਂ ਕਾਰਪੋਰੇਸ਼ਨ ਚੋਣਾਂ ਦਾ, ਉਹਦੇ ਅਸੀਂ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਅਬਜ਼ਰਵਰ ਲਾ ਕੇ ਤੇ ਕੈਂਡੀਡੇਟਾਂ ਦੀਆਂ ਲਿਸਟਾਂ ਜਾਰੀ ਹੋ ਰਹੀਆਂ। ਥੋੜ੍ਹੀ ਦੇਰ ਪਹਿਲਾਂ ਹੀ ਲੁਧਿਆਣੇ 65 ਕੈਂਡੀਡੇਟ ਅਨਾਉਂਸ ਕੀਤੇ ਆ, ਬਾਕੀ ਰਾਤ ਨੂੰ ਕੀਤੇ ਜਾਣਗੇ, ਕਿਉਂਕਿ ਸੂਬੇ ਦੀ ਸਰਕਾਰ ਨੇ ਵੀ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਡੇਟਾਂ ਜਿਸ ਹਿਸਾਬ ਨਾਲ ਫਿਕਸ ਕੀਤੀਆਂ ਤੇ ਸਾਰੀ ਅਕਾਲੀ ਲੀਡਰਸ਼ਿਪ ਜਿਹੜੀ ਆ ਉਹ ਇਸ ਵੇਲੇ ਇਸ ਕੰਮ 'ਚ ਲੱਗੀ ਹੋਈ ਹੈ, ਸੇਵਾ ਦੇ 'ਚ। ਤੇ ਉਧਰੋਂ ਉਹਨਾਂ ਨੇ ਫਟਾਫਟ ਬੜੀ ਕਾਹਲੀ ਦੇ ਵਿੱਚ ਨੋਮੀਨੇਸ਼ਨ ਦਾ ਕੰਮ ਸ਼ੁਰੂ ਕਰਾਤਾ। ਔਰ ਦੁੱਖ ਇਸ ਗੱਲ ਦਾ ਹੈ ਕਿ ਚਲੋ ਇਲੈਕਸ਼ਨ ਤਾਂ ਲੜਨੀ ਹੈ, ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਹੈ, ਤੁਸੀਂ ਸਾਰੇ ਪੱਤਰਕਾਰ ਇਸ ਧਰਤੀ ਨਾਲ ਸੰਬੰਧਿਤ ਹੋ, ਜਿਹੜੀ ਮੁਕਤਸਰ ਸਾਹਿਬ। ਇਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ 21 ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਤੇ ਸ਼ਹੀਦਾਂ ਦੀ ਜਿਹੜੀ ਸਾਲਾਨਾ ਜਿਹੜਾ ਸਮਾਗਮ ਹੁੰਦਾ, ਸ਼ਹੀਦੀ ਸਮਾਗਮ, ਉਹ ਹੈ। ਹੁਣ ਪੰਜਾਬ ਦੀ ਸਾਡੀ ਧਰਤੀ ਹੋਵੇ ਤੇ ਐਡੇ ਵੱਡੇ ਸਾਕੇ ਉਸ ਧਰਤੀ ਦੇ ਉੱਤੇ ਵਾਪਰੇ ਹੋਣ ਤੇ ਇਲੈਕਸ਼ਨ ਉਸ ਡੇਟ ਤੇ ਕਰਵਾ ਕੇ ਤੇ ਸਾਡੀ ਜਿਹੜੀ ਹੈ ਛਾਤੀ ਦੇ ਉੱਤੇ ਮੂੰਗ ਦਲੀ ਜਾ ਰਹੀ ਹੈ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਕਿਹਾ ਸੀ ਕਿ ਇਹ ਤਰੀਕਾਂ ਅੱਗੇ ਪਿੱਛੇ ਕੀਤੀਆਂ ਜਾਣ। ਆਹ ਥੋੜ੍ਹੇ ਦਿਨ ਪਹਿਲਾਂ ਬਾਈ ਇਲੈਕਸ਼ਨ ਹੋਈਆਂ, ਉਹਦੇ ਨਾਲ ਮਹਾਰਾਸ਼ਟਰ ਦੀ, ਛੱਤੀਸਗੜ੍ਹ ਦੀ ਇਲੈਕਸ਼ਨ ਸੀ ਤੇ ਤੁਹਾਡੇ ਸਾਹਮਣੇ ਆ ਕਿ ਕਿਸੇ ਗੱਲ ਦੇ ਉੱਤੇ ਇਤਰਾਜ਼ ਉੱਠਿਆ ਸੀ ਤੇ ਇਲੈਕਸ਼ਨ ਕਮਿਸ਼ਨ ਦੇਸ਼ ਦੇ ਨੇ ਇੱਕ ਹਫ਼ਤਾ ਚੱਲਦੀ ਚੋਣ ਅੱਗੇ ਪਾ ਦਿੱਤੀ ਤੇ ਲੋਕਾਂ ਦੀਆਂ ਭਾਵਨਾ ਹੁੰਦੀਆਂ। ਤੇ ਇੱਥੇ ਭਗਵੰਤ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਧਰਤੀ ਦਾ ਐਡਾ ਵੱਡਾ ਲਾਮਿਸਾਲ ਸ਼ਹਾਦਤਾਂ ਦਾ ਇਤਿਹਾਸ ਹੈ, ਪਹਿਲਾਂ ਤੁਸੀਂ 2 ਸਾਲ ਚੋਣਾਂ ਨਹੀਂ ਕਰਾਈਆਂ ਤੇ ਹੁਣ ਇੱਕ ਹਫ਼ਤੇ ਨਾਲ ਇੱਥੇ ਕੀ ਫਰਕ ਪੈਣ ਲੱਗਿਆ? ਇਹ ਜਿਹੜੇ ਦਿਨ ਹੁੰਦੇ ਆ ਸਾਡੇ ਵਾਸਤੇ ਬੜੇ ਵੱਡੇ ਬੈਰਾਗ ਦੇ ਦਿਨ ਹੁੰਦੇ। ਇਹ ਸਾਰਾ ਸ਼ਹੀਦੀ ਪੰਦਰਵਾੜਾ ਸਾਡੇ ਖਾਸ ਕਰਕੇ ਜਿਹੜਾ ਅਨੰਦਪੁਰ ਸਾਹਿਬ ਦਾ, ਰੋਪੜ ਦਾ, ਚਮਕੌਰ ਸਾਹਿਬ ਦਾ, ਫਤਿਹਗੜ੍ਹ ਸਾਹਿਬ ਦਾ ਇਲਾਕਾ ਹੈ, ਉੱਥੇ ਦੇ ਜਿਹੜੇ ਪੁਰਾਣੇ ਬਜ਼ੁਰਗ ਜਿਹੜੇ ਵਿਰਾਸਤ ਦੇ ਨਾਲ ਜੁੜੇ ਹੋਏ ਆ, ਉਹ ਇਹਨਾਂ ਦਿਨਾਂ 'ਚ ਥੱਲੇ ਜ਼ਮੀਨ ਤੇ ਸੌਂਦੇ ਆ। ਉੱਥੇ ਮਾਤਾਵਾਂ ਪੁਰਾਣੀਆਂ ਬਜ਼ੁਰਗ ਇੰਨੀ ਗੰਭੀਰਤਾ ਨਾਲ ਲੈਂਦੀਆਂ ਕਿ ਮੇਰੇ ਇੱਕ ਪੱਤਰਕਾਰ ਸੀ ਸਾਡੇ ਚਮਕੌਰ ਸਾਹਿਬ ਤੋਂ, ਮੈਨੂੰ ਕਹਿੰਦੇ ਕਿ ਸਾਡੀ ਮਾਤਾ ਦਾਲ ਨੂੰ ਤੜਕਾ ਵੀ ਨਹੀਂ ਲਾਉਂਦੀ ਇਹਨਾਂ ਦਿਨਾਂ 'ਚ। ਇਹਨਾਂ ਦਿਨਾਂ ਨੂੰ ਇੰਨਾ ਪੁਰਾਣੇ ਬਜ਼ੁਰਗ ਗੰਭੀਰਤਾ ਨਾਲ ਲੈਂਦੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੋਲਿੰਗ ਦਾ ਦਿਨ ਹੀ ਉਹ ਰੱਖਿਆ।
ਹੁਣ ਲੱਖਾਂ ਦੀ ਗਿਣਤੀ 'ਚ ਲੋਕੀ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜਾਂ ਸ਼ਹੀਦੀ ਸਥਾਨਾਂ ਤੇ ਜਾਂਦੇ ਆ, ਤੇ ਤੁਹਾਨੂੰ ਹੋਰ ਨਹੀਂ ਕੋਈ ਡੇਟ ਲੱਭਦੀ? ਤੁਸੀਂ ਹਫ਼ਤਾ 10 ਦਿਨ ਨੂੰ ਐਡਜਸਟ ਕਰ ਲੈਂਦੇ। ਇਸ ਕਰਕੇ ਜਦੋਂ ਸਰਕਾਰਾਂ ਨੂੰ ਭਾਵਨਾਵਾਂ ਦੀ ਕਦਰ ਨਾ ਹੋਵੇ ਤਾਂ ਫਿਰ ਬੜਾ ਦੁੱਖ ਲੱਗਦਾ। ਇਸ ਕਰਕੇ ਉਹ ਵੀ ਇੱਕ ਨਾਲ ਕੰਮ ਸ਼ੁਰੂ ਹੋ ਗਿਆ। ਉਧਰ ਹਰਿਆਣਾ ਦੇ ਵਿੱਚ ਵੀ ਜਿਹੜੀ ਹੈ ਵੱਖਰੀ ਕਮੇਟੀ ਦਾ, ਕਿਉਂਕਿ 3 ਸਾਲਾਂ ਤੋਂ ਤਾਂ ਸਰਕਾਰੀ ਕਮੇਟੀ ਹੀ ਚੱਲੀ ਜਾਂਦੀ ਹੈ, ਔਰ ਉਹ ਵੀ ਮੈਂ ਸਮਝਦਾ ਇੱਕ ਸਿੱਖ ਕੌਮ ਨਾਲ ਬੜਾ ਵੱਡਾ ਜਿਹੜਾ ਧੱਕਾ। ਦੇਖੋ, 1925 ਦਾ ਗੁਰਦੁਆਰਾ ਐਕਟ ਹਾਲੇ ਤੱਕ ਇੰਟੈਕਟ ਹੈ, ਉਹਦੇ ਚ ਪਾਰਲੀਮੈਂਟ ਨੇ ਕਿਸੇ ਤਰ੍ਹਾਂ ਦੀ ਕੋਈ ਅਮੈਂਡਮੈਂਟ ਨਹੀਂ ਕੀਤੀ, ਤੇ ਤੁਸੀਂ ਨਵੀਂ ਵੱਖਰੀ ਕਮੇਟੀ ਬਣਾ ਕੇ ਤੇ ਗੁਰਦੁਆਰੇ ਤੇ ਨਜਾਇਜ਼ ਕਬਜ਼ੇ ਕਰਾਈ ਜਾਂਦੇ। ਜੇ ਤਾਂ ਇੱਕ ਵੀ ਕੋਈ ਚੇਂਜ ਜਿਹੜੀ ਹੈ ਉੱਤੇ ਉਹਦੇ ਵਿੱਚ ਹੋਈ ਹੈ ਵੀ ਜਿਹੜੀ ਆਲ ਇੰਡੀਆ ਜਾਂ ਜਿਹੜਾ ਸਿੱਖ ਗੁਰਦੁਆਰਾ ਐਕਟ 1925 ਦਾ, ਤੇ ਫਿਰ ਕਿਹੜੇ ਹਿਸਾਬ ਨਾਲ ਤੁਸੀਂ ਇਹਦੀ ਇਲੈਕਸ਼ਨ ਕਰਾ ਕੇ, ਸਾਡਾ ਤਾਂ ਇਤਰਾਜ਼ ਸੀ ਜਦੋਂ ਵੋਟਾਂ ਬਣੀਆਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਉਸੇ ਤਰੀਕੇ ਹੀ ਜਿਹੜੀਆਂ ਹਰਿਆਣੇ 'ਚ ਵੀ ਬਣਨੀਆਂ ਚਾਹੀਦੀਆਂ, ਕਿਉਂਕਿ ਜਦੋਂ ਐਕਟ ਦੇ ਵਿੱਚ ਕੋਈ ਤਬਦੀਲੀ ਨਹੀਂ ਤੇ ਫਿਰ ਆਪਣੇ ਆਪ ਕਮਿਸ਼ਨਾਂ ਦੇ ਲੈਵਲ ਦੇ ਉੱਤੇ ਇਹ ਜਿਹੜੇ ਅਧਿਕਾਰ ਕਿੱਦਾਂ ਟ੍ਰਾਂਸਫਰ ਕੀਤੇ ਜਾ ਸਕਦੇ? ਇਸ ਲਈ ਉਹ ਵੀ ਇੱਕ ਬੜਾ ਵੱਡਾ ਧੱਕਾ। ਪਰ ਕੋਸ਼ਿਸ਼ ਕਰ ਰਹੇ ਆ ਸਾਰੇ ਕਿ ਇਹਦੇ ਨਾਲ ਜੋੜ ਕੇ ਕਿ ਇਸ ਮੌਕੇ ਦੇ ਉੱਤੇ ਸਾਰੀਆਂ ਚੀਜ਼ਾਂ ਕਾਹਲੀ ਕਾਹਲੀ ਕਰੇ। ਕੋਈ ਨਹੀਂ, ਗੁਰੂ ਮਹਾਰਾਜ ਅਕਾਲੀ ਦਲ ਦੇ ਉੱਤੇ ਆਪਣਾ ਹੱਥ ਰੱਖੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਇੱਥੇ ਜਿਹੜਾ ਵੀ ਨੀਵਾਂ ਹੋ ਕੇ ਗਿਆ, ਉਹਨੂੰ ਹਮੇਸ਼ਾ ਗੁਰੂ ਨੇ ਝੋਲੀਆਂ ਭਰ ਕੇ ਤੇ ਭੇਜਿਆ। ਇਸ ਕਰਕੇ ਉਸ ਤੋਂ ਬਾਅਦ ਸਾਰੇ ਹੀ ਇਹ ਰੁਝੇਵੇਂ ਜਿਹੜੇ ਆ, ਇਹ ਲਗਾਤਾਰ ਚੱਲਦੇ ਰਹੇ।